ਇੱਕ ਲਫ਼ਜ਼ੀ ਗੱਲ ਕਹਿਣ ਲੱਗਾ ਵਾਂ, ਮੈਂ ਤੁਹਾਨੂੰ ਇੱਕ ਲਫ਼ਜ਼ੀ ਗੱਲ ਕਹਿ ਰਿਹਾ।
ਠੀਕ ਹੈ, ਨਹੀਂ ਮੈਚ ਕਰਦਾ ਤੇ ਠੀਕ ਹੈ।
ਮੈਂ ਕ੍ਰਿਸਚੀਅਨ ਕੰਟਰੀ ਦੇ ਅੰਦਰ ਰੋਟੀ ਖਾ ਰਿਹਾ ਹਾਂ, ਕ੍ਰਿਸਚੀਅਨ ਕੰਟਰੀ ਦੇ ਅੰਦਰ, ਔਰ ਇਸ ਕੰਟਰੀ ਨੇ ਜਿੰਨਾ ਪਿਆਰ ਸਾਨੂੰ ਦਿੱਤਾ, ਸਾਡੇ ਆਪਣੇ ਮੁਲਕ ਨੇ ਨਹੀਂ ਦਿੱਤਾ।
ਜੀ,
ਔਰ ਮੈਂ ਤੁਹਾਡੀ, ਅਗਰ ਤੁਸੀਂ ਇਸ ਗੱਲ ਦੀ ਰਿਟਨ ਮਾਫੀ ਮੇਰੀ ਭੈਣੇ ਨਾ ਮੰਗੀ, ਮੈਂ ਅੱਜ ਵੀ ਕਹਿ ਰਿਹਾ, ਭੈਣ ਹੋਣ ਦੇ ਨਾਤੇ ਕਹਿ ਰਿਹਾ।
ਤਾਂ ਤभी ਤੇ ਇੱਥੇ ਹੈ ਨਾ ਆਪਾਂ। ਸਾਡੀ ਗੱਲਬਾਤ ਗੱਲਬਾਤ ਸਾਡੀ ਚੱਲਦੀ ਆ, ਠੀਕ ਹੈ।
ਹਾਂ ਹਾਂਜੀ
ਇਸ ਟੌਪਿਕ ਤੇ ਸਾਡੇ ਬਿਸ਼ਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਆਪਣੇ ਅਕਾਲ ਤਖਤ ਗਏ ਸੀਗੇ, ਤੁਹਾਨੂੰ ਪਤਾ ਹੈ, ਨਿਊਜ਼ ਪੇਪਰ ਤੁਸੀਂ ਪੜ੍ਹਿਆ?
ਬਿਲਕੁਲ ਭੈਣ ਜੀ।
ਔਰ ਸਾਡੇ ਜਿਹੜੇ ਸਾਡੇ ਵੱਡੇ ਬਿਸ਼ਪ ਸਾਹਿਬ ਆ, ਉਹਨਾਂ ਨੂੰ ਮੈਂ ਆਲਰੇਡੀ ਇੱਕ ਕਲਿੱਪ ਭੇਜ ਚੁੱਕੀ ਆ, ਠੀਕ ਹੈ, ਵੀਡੀਓ ਦਾ।
ਹੂੰ
ਤੇ ਦੂਸਰਾ ਜਿਹੜਾ ਕਲਿੱਪ ਹੈਗਾ, ਦੂਸਰਾ ਇੱਕ ਅਸੀਂ ਇੱਥੇ ਕਿਸੇ ਜਥੇਬੰਦੀ ਨੂੰ, ਮੇਰਾ ਸੀਨੀਅਰ ਲੀਡਰ ਜਿਹੜਾ ਸਾਡਾ, ਤੇ ਉਹ ਤਿਆਰੀ ਕਰ ਰਿਹਾ ਉਹਨਾਂ ਨੂੰ ਮਿਲਣ ਵਾਸਤੇ, ਠੀਕ ਹੈ।
ਹੂੰ
ਅਸੀਂ ਬੈਠ ਕੇ ਟੇਬਲ ਮੀਟਿੰਗ ਕਰਨੀ ਹੈ, ਜਿੱਥੇ ਮੇਰੀ ਮਿਸਟੇਕ ਹੈ ਮੈਂ ਮੰਨਣੀ, ਕਿਉਂਕਿ ਮੇਰੇ ਭਰਾ ਆ, ਮੈਂ ਉਹਨਾਂ ਨਾਲ ਪੜ੍ਹੀ ਆ, ਉਹਨਾਂ ਨਾਲ ਵੱਡੀ ਹੋਈ ਆ, ਉਹਨਾਂ ਦੇ ਨਾਲ ਚੰਗੀ ਤਰ੍ਹਾਂ ਪੜ੍ਹੀ ਤੇ ਕਰਾਏ, ਮੈਂ ਉਹਨਾਂ ਨੂੰ
ਪਰ ਭੈਣ ਜੀ ਤੁਸੀਂ ਇਹ ਕਿੱਦਾਂ ਕਹਿ ਦਿੱਤਾ ਕਿ ਆ ਜਿਹੜਾ ਸ਼ਬਦ ਲਫ਼ਜ਼ ਵਾ ਇਹ ਜੀਸੂ ਆ, ਆ ਜਿਹੜੀ ਬਾਣੀ ਆ ਉਹ ਗੁਰੂ ਨਾਨਕ ਦੇ ਪੁੱਤਰ ਦੀ ਗੱਲ ਕਰ ਰਹੀ।
ਨਾ ਦੇਖੋ, ਮੈਂ ਉਹਨੂੰ ਰਿਪੀਟ ਨਹੀਂ ਕਰਾਂਗੀ, ਮੈਂ ਉਹ ਨੂੰ ਤੁਸੀਂ ਹੋਏ ਹੋਏ ਆ।
ਤੁਸੀਂ ਤੇ ਤੁਸੀਂ ਤੇ ਇੱਕ ਹਰਟ ਨਹੀਂ ਕੀਤਾ, ਤੁਸੀਂ ਤੇ ਇੱਕ ਧਾਰਮਿਕ ਚਿੰਨ੍ਹ ਦੇ ਉੱਪਰ ਬਹੁਤ ਵੱਡਾ ਨਿਸ਼ਾਨੀਆਂ ਚਿੰਨ੍ਹ ਪੈਦਾ ਕਰ ਦਿੱਤਾ।
ਦੇਖੋ ਵੀਰ ਜੀ, ਗੱਲ ਸੁਣੋ ਮੇਰੀ, ਅਗਰ ਮੈਂ ਮੰਨ ਰਹੀ ਹਾਂ ਇਸ ਗੱਲ ਨੂੰ ਕਿ ਇਹ this is my big mistake in the life, ਠੀਕ ਹੈ, ਅਗਰ ਮੈਂ ਮੰਨ ਰਹੀ ਤਾਂ ਪਿੱਛੇ ਰਹਿ ਕੀ ਗਿਆ ਮੇਰੇ ਭਰਾ? ਫਿਰ ਆਪਾਂ ਉਹਨਾਂ ਗੱਲਾਂ ਨੂੰ ਰਿਪੀਟ ਕਰੀ ਜਾਵਾਂਗੇ ਤਾਂ ਫਿਰ ਕੁਝ ਮਿਲੇਗਾ ਆਪਾਂ ਨੂੰ?
ਨਹੀਂ, ਪਰ ਤੁਸੀਂ ਇਹ ਏਡੀ ਵੱਡੀ ਮਿਸਟੇਕ ਕਰਨ ਪਿੱਛੇ ਕੋਈ ਤੇ ਰੀਜ਼ਨ ਹੋਵੇਗਾ
ਇਹ ਤਾਂ ਇਹਦੇ ਵਿੱਚੋਂ ਨਹੀਂ। ਹੁਣ ਦੇਖੋ, ਆਪਣੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਪ੍ਰਚਾਰਕ ਨੇ, ਤੁਸੀਂ ਉਹ ਵੀ ਵੀਡੀਓ ਦੇਖੀ ਹੋਣਗੀਆਂ, ਉਹਨਾਂ ਵਿੱਚ ਕਿੰਨੇ ਪ੍ਰਚਾਰਕਾਂ ਨੇ ਜਿਹੜੇ ਬਾਈਬਲ ਦੇ ਵਿੱਚ ਗੱਲਾਂ ਹੀ ਨਹੀਂ, ਉਹਨਾਂ ਨੂੰ ਪ੍ਰਗਟ ਕਰ ਦਿੱਤਾ। ਤੇ ਅਸੀਂ ਕੋਈ ਰਿਲੀਜੀਅਸ ਇਸ਼ੂ ਨਹੀਂ ਹੈ।
ਕਿ ਉਹ ਕਿਹੜਾ ਪ੍ਰਚਾਰਕ ਹੈ ਭੈਣ ਜੀ? ਸਾਡੇ ਸਿੱਖ ਪ੍ਰਚਾਰਕ ਤੇ ਇਸ ਵਿਸ਼ੇ ਦੇ ਉੱਪਰ।
ਮੈਂ ਉਹਨਾਂ ਦੀ ਮੈਂ ਨਾ ਹੁਣੇ WhatsApp ਆਪ ਤੇ ਬੰਦ ਭਰਾਵਾਂ ਵੱਲੋਂ,
ਔਰ ਠੀਕ ਹੈ ਠੀਕ ਹੈ ਇੱਕ ਵੀਡੀਓ ਕੱਲ ਕੈਲੀਫੋਰਨੀਆ ਤੋਂ ਗੁਰਪ੍ਰੀਤ ਸਿੰਘ ਦੀ ਆਈ ਸੀ।
ਤੇ ਉਹਨਾਂ ਨਹੀਂ ਮੈਨੂੰ ਪਤਾ, ਉਹਨਾਂ ਨੇ ਨਾ ਯੈਲੋ ਕਲਰ ਦੀ ਆਪਣੀ ਪੱਗ ਬੰਨੀ ਹੋਈ ਆ, ਮੈਨੂੰ ਨਾਮ ਨਹੀਂ ਯਾਦ ਆ ਰਿਹਾ, ਬੜੇ ਅੱਛੇ ਪ੍ਰਚਾਰਕ ਨੇ, ਗੋਰੇ ਚਿੱਟੇ ਆ ਉਹਨਾਂ ਦੀ, ਹਾਂਜੀ, ਗੋਰੇ ਚਿੱਟੇ ਆ, ਸਮਾਰਟ ਆ, ਜਿੱਦਾਂ ਪੰਜਾਬੀ ਆਪਣੇ ਹੁੰਦੇ ਆ ਉੱਚੇ ਲੰਬੇ, ਤੇ ਉਹ ਮੈਨੂੰ ਨਾਮ ਨਹੀਂ ਯਾਦ ਆ ਰਿਹਾ ਕਿਉਂਕਿ ਇੰਨੇ ਤੋਂ ਵਿਵਾਦ ਹੋ ਗਿਆ ਤੇ ਨਾਮ ਵੀ।
ਬਿਲਕੁਲ, ਮੈਂ ਉਹਦਾ ਨੱਕ ਥੋੜਾ ਜਿਹਾ, ਬਿਲਕੁਲ ਉਹਦਾ ਨੱਕ ਥੋੜਾ ਜਿਹਾ ਚੌੜਾ ਜਿਹਾ, ਜੰਗ ਮੈਨ ਆ ਥੋੜਾ। ਹੂੰ ਹੂੰ
ਇੱਕ ਇੱਕ ਆਪਣੇ ਬਜ਼ੁਰਗ ਹੈਗੇ ਤੇ ਦੇਖੋ, ਉਹ ਪ੍ਰਚਾਰਕ ਜਿਹੜੇ ਨੇ ਉਹ ਕਹਿ ਰਹੇ ਆ ਵਿੱਚ, ਕਹਿੰਦੇ ਕਿ ਪ੍ਰਭੂ ਯਿਸੂ ਮਸੀਹ ਦੇ ਤੇਰਾਂ ਚੇਲੇ ਸਨ, ਜਦਕਿ ਬਾਈਬਲ ਵਿੱਚ ਤੇਰਾਂ ਚੇਲੇ ਨਹੀਂ ਆ, ਬਾਰਾਂ ਸਨ।
ਬਾਰਾਂ ਚੇਲੇ ਨੇ। ਦੇਖੋ ਭੈਣ ਜੀ, ਉਸ ਹਿਸਟਰੀ ਨੂੰ ਮੈਂ ਪੜਿਆ ਹੋਇਆ ਵਾ।
ਹਾਂਜੀ, ਤੇ ਦੂਸਰੀ ਗੱਲ,
ਇੱਕ ਮਿੰਟ, ਅਗਰ ਤੁਸੀਂ ਮੇਰੇ ਨਾਲ ਉਸ ਹਿਸਟਰੀ ਤੇ, ਅਗਰ ਤੁਸੀਂ, ਚਲੋ ਠੀਕ ਆ, ਤੁਸੀਂ ਮੀਟਿੰਗ 'ਚ ਵੀ ਬੈਠੇ ਹੋ, ਉਸ ਹਿਸਟਰੀ ਦੇ ਉੱਪਰ ਤੁਸੀਂ ਆਪਣੇ ਗਿਆਨ ਮੁਤਾਬਕ ਆਪਣੇ ਭਰਾ ਦੇ ਨਾਲ ਵਿਚਾਰ ਕਰਨੀ ਚਾਹੁੰਦੇ ਨਾ ਇਸ ਟੌਪਿਕ ਤੇ, ਹੁਣੇ ਵੀ ਮੈਂ ਕਰ ਸਕਦਾ ਤੁਹਾਡੇ ਨਾਲ। ਦੇਖੋ ਸਿੱਖ ਧਰਮ ਦਾ ਔਰ ਉੱਥੇ ਇੱਕ ਬਹੁਤ ਵੱਡਾ ਪਾਠ, ਦੇਖੋ ਤੁਹਾਨੂੰ ਦੋ ਸੀਨ ਮੈਂ ਬਣਾ ਕੇ ਵਿਖਾਵਾਂਗਾ, ਦੋ ਸੀਨ, ਔਰ ਤੁਹਾਨੂੰ ਇਹ ਗੱਲ ਮਹਿਸੂਸ ਹੋਊਗੀ ਕਿ ਸਾਨੂੰ ਸਾਰਿਆਂ ਨੂੰ ਸਿੱਖ ਹੋਣ ਤੇ ਮਾਣ ਹੋਵੇਗਾ ਔਰ ਸਾਨੂੰ ਸਿੱਖ ਧਰਮ ਅਪਣਾਉਣਾ ਚਾਹੀਦਾ।
ਬਿਲਕੁਲ ਨਹੀਂ, ਮੈਂ ਮੈਂ ਜੀ ਜੀ ਜੀ
ਪੁੱਛੋ ਕਿਵੇਂ?
ਸਾਡੇ ਧਰਮ ਦੇ ਉੱਪਰ ਜਿਹੜੀ ਸਾਡੇ ਧਰਮ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਸ਼ਹੀਦੀ ਦਿੱਤੀ ਨਾ, ਉਹਦੇ ਨਾਲ ਤਿੰਨ ਚੇਲੇ ਸ਼ਹੀਦ ਹੋਏ, ਭਾਈ ਮਤੀ ਦਾਸ, ਸਤੀ ਦਾਸ ਤੇ ਭਾਈ ਦਿਆਲਾ ਜੀ।
ਜੀ ਜੀ ਬਿਲਕੁਲ।
ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਅੱਖਾਂ ਦੇ ਸਾਹਮਣੇ ਉਹਨਾਂ ਨੂੰ ਦੇਗ 'ਚ ਉਬਾਲਿਆ ਜਾਂਦਾ, ਗੁਰੂ ਮਹਾਰਾਜ ਜੀ ਨੂੰ ਪਿੰਜਰੇ 'ਚ ਬੰਦ ਕਰ ਦਿੱਤਾ ਜਾਂਦਾ ਤਾਂ ਉਹਨਾਂ ਦੀ ਅੱਖਾਂ ਦੇ ਸਾਹਮਣੇ ਦੇਗ 'ਚ ਉਬਾਲਿਆ ਜਾਂਦਾ ਤਾਂ ਕਿ ਗੁਰੂ ਡੋਲ ਜਾਵੇ
ਹਾਂ
ਜਾਂ ਚੇਲਾ ਡੋਲ ਜਾਵੇ।
ਜੀ।
ਮੇਰੀਏ ਭੈਣੇ, ਮੇਰਾ ਗੁਰੂ ਵੀ ਅਡੋਲ ਹੱਸਦਾ ਰਿਹਾ ਤੇ ਮੇਰੇ ਗੁਰੂ ਦਾ ਚੇਲਾ ਵੀ ਅਡੋਲ ਦੇਗ 'ਚ ਬੈਠਾ ਹੱਸਦਾ ਰਿਹਾ। ਦੋਨਾਂ ਦੇ ਵਿੱਚੋਂ ਇੱਕ ਮਿੰਟ ਭੈਣੇ, ਪਹਿਲਾਂ ਧਿਆਨ ਨਾਲ ਸੁਣ, ਪਹਿਲਾਂ ਧਿਆਨ ਨਾਲ ਸੁਣ।
ਮੈਨੂੰ ਪਤਾ ਵੀਰ ਜੀ, ਮੈਂ ਇਹ ਵਿਚਾਰ ਬਹੁਤ ਵਾਰੀ ਸੁਣ ਚੁੱਕੀ ਹਾਂ। ਹਾਂਜੀ।
ਕੀ ਕਾਰਨ ਸੀ ਕਿ ਗੁਰੂ ਨਾਨਕ ਨੇ ਈਸਾਈ ਧਰਮ ਦਾ ਜ਼ਿਕਰ ਤੱਕ ਨਹੀਂ ਕੀਤਾ ਆਪਣੀ ਬਾਣੀ 'ਚ? ਉਹ ਦੁਸ਼ਮਣ ਨਹੀਂ ਸਨ ਈਸਾਈ ਦੇ, ਈਸਾਈ ਧਰਮ ਦੇ ਉਹ ਦੁਸ਼ਮਣ ਨਹੀਂ ਸਨ। ਕੀ ਕੀ ਕਾਰਨ ਆ ਕਿ ਉਹਨਾਂ ਨੇ ਇੰਨੇ ਇੰਨੇ ਪੈਗੰਬਰਾਂ ਦਾ ਜ਼ਿਕਰ ਕੀਤਾ, ਯੀਸੂ ਦਾ ਜ਼ਿਕਰ ਨਹੀਂ ਕੀਤਾ? ਇਹ ਫਲਸਫਾ ਬਿਲਕੁਲ ਗਲਤ ਹੋਵੇਗਾ ਕੋਈ ਇਹ ਕਹੇ ਕਿ ਈਸਾਈ ਧਰਮ ਉਦੋਂ ਹਿੰਦੁਸਤਾਨ 'ਚ ਨਹੀਂ ਸੀ। ਈਸਾਈ ਧਰਮ ਵਰਲਡ ਦਾ ਸਭ ਤੋਂ ਪੁਰਾਣੇ ਧਰਮਾਂ 'ਚ ਮੰਨਿਆ ਜਾਣ ਵਾਲਾ ਇੱਕ ਧਰਮ ਵਾ। ਹਾਂ,
ਅੱਛਾ, ਮੈਨੂੰ ਇੱਕ ਸਵਾਲ ਕਰਨਾ, ਮੇਰਾ ਜਵਾਬ ਦੇਣਾ।
ਅਜੇ ਮੇਰੇ ਸਵਾਲ ਦਾ ਜਵਾਬ ਦੇਣਾ ਪੈਣਾ ਪਹਿਲੇ ਦਾ, ਫਿਰ ਤੁਸੀਂ ਸਵਾਲ ਕਰਿਓ।
ਹਾਂਜੀ, ਚਲੋ ਕਰੋ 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 ਕਰੋ
ਪਹਿਲਾਂ ਜਵਾਬ ਦੇਈਦਾ ਹੁੰਦਾ, ਫਿਰ ਸਵਾਲ ਕਰੀਦਾ ਹੁੰਦਾ।
ਕਰੋ ਕਰੋ ਕਰੋ।
ਗੁਰੂ ਅਡੋਲ ਰਿਹਾ, ਚੇਲਾ ਅਡੋਲ ਰਿਹਾ, ਚੇਲਾ ਸ਼ਹੀਦ ਹੋ ਗਿਆ, ਗੁਰੂ ਦੇਖਦਾ ਰਿਹਾ।
ਹਾਂ ਜੀ।
ਠੀਕ ਹੈ, ਚੇਲੇ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਗਿਆ, ਰੂੰ ਦੇ ਵਿੱਚ ਅੱਗ 'ਚ ਲਪੇਟ ਦਿੱਤਾ ਗਿਆ।
ਹਾਂ
ਉਹਨੂੰ ਪੁੱਛਿਆ ਗਿਆ, ਅੱਜ ਵੀ ਮੰਨ ਜਾ, ਤੇਰਾ ਕੁਛ ਨਹੀਂ ਵਿਗੜਦਾ, ਤੈਨੂੰ ਆਪਣਾ ਈਨ ਮੰਨ ਜਾ, ਤੇਰਾ ਕੁਝ ਨਹੀਂ ਵਿਗੜਨਾ।
ਹੂੰ
ਉਹ ਕਹਿੰਦਾ ਬਿਲਕੁਲ ਨਹੀਂ, ਮੈਂ ਅਡੋਲ ਹਾਂ। ਉਹਦਾ ਜਪਜੀ ਦਾ ਪਾਠ ਚੱਲਦਾ ਰਿਹਾ, ਗੁਰੂ ਅਡੋਲ ਦੇਖਦਾ ਰਿਹਾ, ਚੇਲਾ ਅਡੋਲ ਸ਼ਹੀਦ ਹੋ ਗਿਆ।
ਹੂੰ ਹੂੰ
ਮੇਰੀਏ ਭੈਣੇ, ਮੈਨੂੰ ਈਸਾਈ ਧਰਮ ਦਾ ਇੱਕ ਵੀ ਸ਼ਹੀਦੀ ਕਾਂਡ ਏਦਾਂ ਦਾ ਦਿਖਾ ਦੇ ਜਿਹਦੇ 'ਚ ਗੁਰੂ ਅਡੋਲ ਰਿਹਾ ਹੋਵੇ ਤੇ ਚੇਲਾ ਬਿਲਕੁਲ ਚੁੱਪਚਾਪ ਸਾਹਮਣੇ ਸ਼ਹੀਦ ਹੋ ਗਿਆ ਹੋਵੇ, ਤੇ ਮੈਂ ਤੇਰੇ ਪੈਰ ਧੋ ਕੇ ਪੀਵਾਂਗਾ।
ਹੂੰ। ਜ਼ਰੂਰ ਮੈਂ ਦੱਸਦੀ ਮੇਰੇ ਵੀਰ ਜੀ, ਜ਼ਰੂਰ ਮੈਂ ਉਹਨੂੰ ਦੱਸਦੀ। ਦੇਖੋ, ਸਾਡੇ ਜਿੰਨੇ ਬਾਕੀ ਚੇਲੇ ਸਨ ਉਸ ਵੇਲੇ ਉਹਨਾਂ ਨੇ ਇੱਕ ਚੇਲਾ ਖੜਾ ਰਿਹਾ ਪ੍ਰਭੂ ਯਿਸੂ ਮਸੀਹ ਕੋਲ, ਠੀਕ ਹੈ। ਇੱਕ ਚੇਲੇ ਨੇ ਇਨਕਾਰ ਕੀਤਾ ਜਿਹਦਾ ਨਾਮ ਪਤਰਸ ਸੀ।
ਇਨਕਾਰ ਕੀਤਾ ਨਹੀਂ, ਪੱਤਰ ਨੂੰ ਇਨਕਾਰ ਕਰਨ ਬਾਰੇ ਤਿੰਨ ਪਹਿਲਾਂ ਹੀ ਮਹਿਫਿਲ 'ਚ ਬੈਠ ਕੇ ਜੀਸਸ ਨੇ ਦੱਸ ਦਿੱਤਾ ਸੀ ਕਿ ਉਹਨੇ ਕਿਹਾ ਕੌਣ ਮੁੱਕਰੇਗਾ?
ਉਹਨਾਂ ਨੇ ਪਹਿਲਾਂ, ਹਾਂਜੀ ਪਹਿਲੋਂ,
ਉਹ ਕਹਿੰਦਾ ਉਹ ਮੁੱਕਰੇਗਾ ਜਿਹਦੇ ਹੱਥ 'ਚ ਹੁਣ ਰੋਟੀ ਦਾ ਟੁੱਕ ਵਾ।
ਹਾਂ, ਜਿਹੜਾ ਕਹਿੰਦਾ ਮੇਰੇ ਨਾਲ ਬਹਿੰਦਾ ਹੈ, ਤੇ
ਭੈਣ ਜੀ ਦੇਖ, ਮੈਂ ਉਹਨਾਂ ਲੋਕਾਂ 'ਚੋਂ ਨਹੀਂ ਜਿਹਨਾਂ ਤੇ ਤੁਸੀਂ ਇਲਜ਼ਾਮ ਲਾ ਦੋ, ਜੋ ਪੜ੍ਹਿਆ ਹੋਵੇਗਾ ਉਹੀ ਹੀ ਗੱਲ ਕਰਾਂਗਾ।
ਸਤਿਕਾਰ ਕਰਦੀ ਆਪਣੇ ਭਰਾ ਦਾ। ਅੱਛਾ, ਫਿਰ ਤੁਸੀਂ ਦੇਖੋ ਤੇ ਇੱਕ ਨੇ ਫੜਵਾਇਆ ਸੀ।
ਨਹੀਂ ਨਹੀਂ, ਉਹਨੇ ਅੱਗੋਂ ਜਵਾਬ ਦਿੱਤਾ, ਕਹਿੰਦਾ ਕਿ ਉਹ ਮੈਂ ਹੀ ਹੋਵਾਂਗਾ? ਕਹਿੰਦਾ ਮੈਂ ਇੰਜ ਕਰ ਨਹੀਂ ਸਕਦਾ। ਉਹ ਕਹਿੰਦਾ ਨਹੀਂ, ਤੂੰ ਕਰੇਂਗਾ, ਤੂੰ ਉਹ ਵਕਤ ਆਉਣ ਦੇ ਉੱਪਰ ਤੂੰ ਕਰੇਂਗਾ। ਇਹ ਨਾਲ ਜੀਸਸ ਨੇ ਇਹ ਵੀ ਕਿਹਾ ਕਿ ਕਿਤਾਬ ਵੀ ਇਸ ਗੱਲ ਦਾ ਹਵਾਲਾ ਦਿੰਦੀ ਹੈ।
ਬਿਲਕੁਲ ਬਿਲਕੁਲ, ਇਹ ਪਹਿਲੋਂ ਭਵਿੱਖਬਾਣੀ ਪਤਾ।
ਸੋ ਭੈਣੇ ਗੱਲ ਪੂਰੀ ਕਰੀ ਦੀ ਹੁੰਦੀ ਤਾਂ ਕਿ ਆਪਾਂ ਬਾਈਬਲ ਦੀ ਵੀ ਇੱਜ਼ਤ ਕਰਦੇ ਰਹੀਏ।
ਹਾਂਜੀ ਹਾਂਜੀ, ਨਹੀਂ ਮੈਂ ਤਾਂ ਕਿਹਾ ਵੀ ਆਪਾਂ ਜ਼ਿਆਦਾ ਆਪਣਾ ਸਮਾਂ ਤੇ, ਕਿਉਂਕਿ ਤੁਸੀਂ ਉਹਨਾਂ ਸਿਰਫ ਮੈਂ ਮੈਂ ਤੁਹਾਨੂੰ ਰਿਮਾਈਂਡ ਕਰਦੀ ਕਿ ਮੈਨੂੰ
ਬਹੁਤ ਸਮਾਂ ਵਾ ਮੇਰੇ ਕੋਲ, ਮੈਂ ਜੇ ਅਗਰ ਤੁਹਾਡੇ ਕੋਲ ਸਮਾਂ ਨਹੀਂ ਹੈ ਇੱਥੇ ਛੁੱਟੀ ਕਰ ਸਕਦੇ ਹਾਂ, ਮਾਫੀ ਮੰਗ ਸਕਦੇ ਇੱਕ ਦੂਜੇ ਤੋਂ, ਜੇ ਹੈਗਾ ਤੇ ਲੰਬੀ ਗੱਲ ਕਰੋ।
ਨਹੀਂ ਦੇਖੋ, ਜਿਹੜਾ ਜਿਹੜੀਆਂ ਗੱਲਾਂ ਦਾ ਤੁਹਾਨੂੰ ਪਤਾ ਹੈ ਤੇ ਉਹਨੂੰ ਆਪਾਂ ਪੂਰਾ ਟਾਈਮ ਵਿੱਚ ਕਿਉਂ ਲੈ ਕੇ ਜਾਈਏ ਡਿਟੇਲ, ਤੁਹਾਨੂੰ ਪਤਾ ਤੁਹਾਡੀਆਂ ਗੱਲਾਂ ਦਾ ਪਤਾ ਲੱਗਦਾ।
ਪਤਾ ਹੈ ਤੇ ਫਿਰ ਤੁਸੀਂ ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਗੁਰੂ ਨਾਨਕ ਵਾਲੀ ਗੱਲ ਜੀਸਸ ਨੇ ਕਿਵੇਂ ਢੁਕਾ ਦਿੱਤੀ?
ਹੁਣ ਤੁਸੀਂ ਹੁਣ ਕੁਝ ਗੱਲਾਂ ਦਾ ਹਲੇ ਨਹੀਂ ਪਤਾ, ਕੁਝ ਗੱਲਾਂ ਦਾ ਤੁਹਾਨੂੰ ਨਹੀਂ ਪਤਾ ਹਜੇ, ਠੀਕ ਹੈ, ਬਾਈਬਲ ਦੀਆਂ ਨਹੀਂ ਪਤਾ ਤੁਹਾਨੂੰ।
ਭਾਜੀ ਇੱਕ ਮਿੰਟ, ਸੌਰੀ ਭਾਜੀ ਕਹਿਤਾ। ਮੇਰੀ ਭੈਣੇ, ਮੇਰੀ ਗੱਲ ਧਿਆਨ ਨਾਲ ਸੁਣ। ਬਾਈਬਲ ਦੀਆਂ ਕੁਝ ਗੱਲਾਂ ਨੂੰ ਲੈ ਕੇ ਤੁਸੀਂ ਦੁਨੀਆ ਦੇ ਇੱਕ ਮਹਾਨ ਸ਼ਹੀਦੀ ਦੇ ਪੁੰਜ ਧਰਮ ਦੇ ਉੱਪਰ ਚਿੰਨ੍ਹ ਨਹੀਂ ਖੜੇ ਕਰ ਸਕਦੇ, ਸਵਾਲੀਆ ਚਿੰਨ੍ਹ ਨਹੀਂ ਲਾ ਸਕਦੇ। ਗੁਰਬਾਣੀ ਦੀ ਵਿਆਖਿਆ ਕਰਕੇ ਜੀਸਸ ਨਾਲ ਮਿਲਾ ਦਿੱਤਾ।
ਨਹੀਂ, ਉਹ ਜੋ ਹੋ ਗਿਆ ਉਹਨੂੰ ਖਤਮ ਮੇਰੇ ਵੀਰ ਜੀ ਕਰਨਾ। ਹੁਣ ਆਪਾਂ ਆਪਾਂ ਹੁਣ ਅੱਗੋਂ ਕੁਝ ਕੰਮ ਸ਼ੁਰੂ ਕਰੀਏ। ਆਪਾਂ ਇਹਨਾਂ ਝਗੜਿਆਂ 'ਚ ਪੈ ਗਏ। ਤੁਹਾਡੀ ਕਮਿਊਨਿਟੀ ਵੀ ਛੋਟੀ ਜਿਹੀ ਤੇ ਸਾਡੀ ਵੀ ਇੰਡੀਆ ਦੇ ਵਿੱਚ ਛੋਟੀ ਜਿਹੀ
ਨਹੀਂ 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 ਫਿਰ ਤੁਸੀਂ ਇੱਕ ਕੰਮ ਕਰੋ ਨਾ, ਤੁਸੀਂ ਮੀਟਿੰਗ ਕਰੋ।
ਜੀ। ਤੇ ਆਪਾਂ ਵੱਖਰੇ ਹੋ ਗਏ ਪਹਿਲਾਂ। ਦੇਖੋ, ਨਹੀਂ ਵੇਖੋ, ਇੱਕ ਪਹਿਲੋਂ ਵੱਖਰੇ ਆਪਾਂ ਆਪਣੇ ਵਿੱਚੋਂ ਆਤਰ ਬਰਾਦਰੀ ਜਿਹੜੀ ਵੱਖਰੀ ਹੋਈ ਹੋਈ ਹੈ ਨਾ।
ਨਾ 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 ਨਾ, ਸੁਣੋ ਸੁਣੋ, ਉਹਨੂੰ ਛੱਡੋ। ਤੁਸੀਂ ਇਹ ਧਰਮ ਬਰਾਦਰੀ ਜੋ ਪਹਿਲਾਂ ਹੋ ਗਿਆ ਹੋ ਗਿਆ। ਤੁਸੀਂ ਇਸ ਗੱਲ ਨੂੰ ਮੰਨਦੇ ਆ ਫਿਰ ਕਿ ਅਗਰ ਅਗਰ ਇਹ ਗੱਲ ਹੋਈ, ਅਗਰ ਤੁਹਾਨੂੰ ਇਹ ਗੱਲ ਪ੍ਰੂਫ ਕਰ ਦਿੱਤੀ ਕਿ ਅਕਾਲ ਪੁਰਖ ਤੋਂ ਬਗੈਰ ਦੁਨੀਆ ਦੇ ਉੱਪਰ ਸਾਰੇ ਦੇ ਸਾਰੇ ਪੈਗੰਬਰ ਸਿਰਫ ਸੰਦੇਸ਼ ਦੇਣ ਵਾਸਤੇ ਆਏ ਸਨ, ਉਹ ਭਲੇ ਹੀ ਜੀਸਸ ਸੀ, ਉਹ ਭਲੇ ਹੀ ਗੁਰੂ ਨਾਨਕ ਸੀ, ਔਰ ਭਲੇ ਵੀ ਕਿਸੇ ਵੀ ਉਹ ਮੁਹੰਮਦ ਸਾਹਿਬ ਜੀ ਔਰ ਦੁਨੀਆ ਦੇ ਕਿਸੇ ਵੀ ਹੋਰ ਧਰਮ ਦੇ।
ਨਹੀਂ, ਫਿਰ ਫਿਰ ਆਪਾਂ ਹੁਣ ਫਿਰ ਵੱਖਰੇ ਹੋ ਜਾਈਏ। ਆਪਣੇ ਫਿਰ ਛੋਟੀ ਹੈ ਥੋੜੀ ਹੈ। ਹਮ। ਦੇਖੋ, ਇਹ ਇਹ ਤੁਹਾਨੂੰ ਮੇਰੇ ਜਿਹੜੇ ਵੱਡੇ ਪਾਸਟਰ ਨੇ ਨਾ, ਉਹਨਾਂ ਦੇ ਨਾਲ ਬੈਠ ਕੇ ਤੁਸੀਂ ਗੱਲ ਕਰੋਗੇ ਤੇ ਉਹ ਮੇਰੇ ਤੋਂ ਵੀ ਬੈਟਰ ਤੁਹਾਨੂੰ ਜਵਾਬ ਦੇਣਗੇ, ਕਿਉਂਕਿ ਹਾਂਜੀ,
ਹਾਂ, ਨਹੀਂ ਨਹੀਂ, ਇੱਕ ਮਿੰਟ ਭੈਣ ਜੀ, ਗੱਲ ਕਰੋ ਤੁਸੀਂ, ਜਵਾਬ ਦੇਣ ਪਾਸਟਰ ਆਹ ਤੇ ਕੋਈ ਗੱਲ ਸਵਾਲ ਮਜ਼ਾ ਨਾ ਆਇਆ।
ਨਹੀਂ, ਜਿਹੜੀਆਂ ਬਾਈਬਲ ਦੀਆਂ ਗੱਲਾਂ ਨਾ, ਜਿਹੜੀਆਂ ਤੁਸੀਂ ਗੱਲਾਂ ਕਰ ਰਹੇ ਆ, ਉਹਨਾਂ ਦੇ ਤੁਹਾਨੂੰ, ਕਿਉਂਕਿ ਸਾਰੀਆਂ ਗੱਲਾਂ ਦੇ ਮੈਂ ਵੀ ਜਵਾਬ ਨਹੀਂ ਦੇ ਸਕਦੀ, ਠੀਕ ਹੈ।
ਹੂੰ ਹੂੰ
ਮੇਰੇ ਤੋਂ ਵੀ ਵੱਡੇ ਸੀਨੀਅਰ ਹੈਗੇ। ਹਜੇ ਮੈਂ ਪੂਰੀ ਤਰ੍ਹਾਂ ਮੈਂ ਬਾਈਬਲ ਸਾਡੇ ਵਾਸਤੇ ਐਸਾ ਸਮੁੰਦਰ ਆ ਕਿ ਉਹਨੂੰ ਅਸੀਂ ਸਾਰੀ ਲਾਈਫ ਬੁੱਢੇ ਹੋਏ ਤੱਕ ਵੀ ਪੜ੍ਹੀਏ ਤੇ ਅਸੀਂ ਸਮਝ ਨਹੀਂ ਸਕਦੇ ਉਹਦੀ ਡੂੰਘਾਈ ਦੀਆਂ ਗੱਲਾਂ, ਉਹਦੇ ਪ੍ਰਕਾਸ਼ ਕੀ ਆ ਉਹਦੇ ਅੰਦਰ, ਠੀਕ ਹੈ। ਇਹ ਉੱਪਰਲੀਆਂ ਜਿਹੜੀਆਂ ਗੱਲਾਂ ਆਪਾਂ ਪੜ੍ਹ ਲੈਂਦੇ ਹਾਂ।
ਤੇ ਯਾਨੀ ਕਿ ਤੁਸੀਂ ਬਾਈਬਲ ਨੂੰ ਸਮਝ ਨਹੀਂ ਸਕਦੇ ਕਿ ਉਹਦੇ ਅੰਦਰ ਪ੍ਰਕਾਸ਼ ਕੀ ਆ, ਔਰ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਤੁਹਾਡੇ ਅੰਦਰ ਆਪਣੇ ਆਪ ਹੀ ਹੋ ਗਿਆ ਵਿਆਖਿਆ ਕਰਨ ਲੱਗਿਆ।
ਨਹੀਂ ਨਹੀਂ, ਮੈਂ ਕਿਹਾ ਜਦ ਤੱਕ ਅਸੀਂ ਪੂਰੀ ਉਮਰ ਲਾ ਦਈਏ, ਪੂਰੀ ਤਰ੍ਹਾਂ ਨਹੀਂ ਪ੍ਰਕਾਸ਼ ਉਹਦਾ ਸਮਝ ਸਕਦੇ।
ਭੈਣ, ਮੈਨੂੰ ਬਾਈ ਸਾਲ ਹੋ ਗਏ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਿਆ।
ਸਿੱਖਾਂਗੇ, ਬਹੁਤ ਟਾਈਮ ਲੱਗਦਾ।
ਸੁਣੋ ਧਿਆਨ ਨਾਲ, ਬਾਈ ਸਾਲ ਮੇਰੀ ਜ਼ਿੰਦਗੀ ਦਾ ਸਮਾਂ ਹੋ ਚੁੱਕਾ।
ਬਹੁਤ ਅੱਛੀ ਗੱਲ ਹੈ, ਬਹੁਤ ਅੱਛੀ ਗੱਲ ਹੈ।
ਅੱਗੇ ਸੁਣੋ, ਅੱਗੇ ਸੁਣੋ, ਔਰ ਅੱਜ ਤੱਕ ਮੈਂ ਕਿਸੇ ਵੀ ਸ਼ਬਦ ਦੀ ਵਿਆਖਿਆ ਕਰਨੀ ਹੋਵੇ ਸੰਗਤ ਦੇ ਸਾਹਮਣੇ, ਉਹਨੂੰ ਮੈਂ ਕਮ ਸੇ ਕਮ ਚਾਰ ਰਾਈਟਰਾਂ ਦੀਆਂ ਕਿਤਾਬਾਂ ਨਾਲ ਮੈਚ ਕਰਕੇ ਪੜ੍ਹਦਾ ਕਿ ਮੇਰੀ ਜ਼ੁਬਾਨ ਤੋਂ ਮੇਰੇ ਗੁਰੂ ਪ੍ਰਤੀ ਕੋਈ ਗਲਤ ਲਫ਼ਜ਼ ਔਰ ਗਲਤ ਵਿਆਖਿਆ ਨਾ ਨਿਕਲ ਜਾਵੇ।
ਦੇਖੋ ਵੀਰ ਜੀ, ਮੈਂ ਤਾਂ
ਤੇ ਤੁਸੀਂ ਬਾਈਬਲ ਦੀਆਂ ਕਹਾਣੀਆਂ ਨੂੰ ਮੋਤੀ ਕਹਿਤਾ ਔਰ ਅਕਾਲ ਤੁਰ ਦਰਗਾਹ ਤੇ ਲਿਖੇ ਪੈਗੰਬਰ ਦੀ ਬਾਣੀ ਨੂੰ ਕਹਿ ਦਿੱਤਾ ਕਿ ਮੈਂ ਤੈਨੂੰ ਇਹਦੇ ਚੋਂ ਪ੍ਰਮਾਣ ਦੇ ਰਹੀ ਹਾਂ।
ਵੀਰ ਜੀ ਤੁਹਾਡੇ ਲਈ ਗੱਲ ਨਹੀਂ, ਤੂੰ ਸਾਡੇ ਲਈ, ਤੁਹਾਡੇ ਲਈ, ਤੁਹਾਡੇ ਲਈ, ਤੁਹਾਡੇ ਵਾਸਤੇ।
ਤੁਹਾਡੇ ਵਾਸਤੇ ਬੜੀ ਸ਼ਰਮ ਵਾਲੀ ਗੱਲ ਆ ਭੈਣੇ।
ਦੇਖੋ ਵੀਰ ਜੀ, ਤੁਹਾਡੇ ਵਾਸਤੇ ਕਹਾਣੀਆਂ ਹੋਣਗੀਆਂ, ਠੀਕ ਹੈ, ਸਾਡੇ ਲਈ ਕਹਾਣੀਆਂ ਨਹੀਂ ਆ।
ਹੋਣਗੀਆਂ ਨਹੀਂ, ਬਕਾਇਦਾ ਬਾਈਬਲ ਕਹਾਣੀਆਂ ਹੈ, ਤੁਹਾਨੂੰ ਐਕਸੈਪਟ ਕਰਨਾ ਪਊਗਾ ਕਿ ਬਾਈਬਲ ਕਹਾਣੀਆਂ ਨੇ।
ਮੈਂ ਮੈਂ ਤੁਹਾਡੇ ਨਾਲ ਬਹਿਸ ਹੀ ਨਹੀਂ ਕਰ ਸਕਦੀ, ਠੀਕ ਹੈ, ਕਿਉਂਕਿ ਮੈਂ ਇਸ ਇਸ ਲੈਵਲ ਤੱਕ ਜਾ ਹੀ ਨਹੀਂ ਸਕਦੀ ਜਿੱਥੋਂ ਤੱਕ ਤੁਸੀਂ ਜਾ ਰਹੇ ਹੋ।
ਤਾਂ ਨਹੀਂ ਜਾ ਸਕਦੇ ਕਿ ਤੁਹਾਨੂੰ ਪਤਾ ਵਾ ਕਿ ਇਸ ਤੋਂ ਅੱਗੇ ਜਵਾਬ ਨਹੀਂ ਹੈਗੇ।
ਮੈਂ ਕਹਿੰਦੀ ਇਸ ਤੋਂ ਅੱਗੇ ਬਹੁਤ ਜਵਾਬ ਆ, ਮੇਰੇ ਸੀਨੀਅਰ ਪਾਸਟਰ ਦੇ ਨਾਲ ਬੈਠ ਕੇ ਦੇਖੋ।
ਆਪਣੇ ਸੀਨੀਅਰ ਪਾਸਟਰ ਨੂੰ ਕਾਲ ਕਰੋ, ਉਹਨੂੰ ਪੁੱਛੋ ਕਿ ਬਾਈਬਲ ਕਹਾਣੀਆਂ ਹੈ ਕਿ ਨਹੀਂ।
ਹਾਂ, ਉਹ ਤੁਹਾਨੂੰ ਦੱਸ ਦੇਣਗੇ।
ਤੁਹਾਡੇ ਹੀ ਸੀਨੀਅਰ। ਇੱਕ ਗੱਲ ਹੋਰ ਯਾਦ ਰੱਖ ਲੈ ਮੇਰੀ ਇਹ ਭੈਣੇ, ਇੱਕ ਗੱਲ ਚੇਤੇ ਰੱਖੀ, ਬਾਈਬਲ ਆਏ ਵਕਤ ਦੇ ਨਾਲ ਬਦਲਦੀ ਰਹੀ।
ਜੀ। ਆਪਾਂ ਇੱਕ ਰੱਖਦੇ ਹਾਂ ਆਪਾਂ ਰੱਖਦੇ ਆ ਇੱਕ ਦਲੀਲ
ਅੱਗੇ ਸੁਣੋ, ਬਾਈਬਲ ਆਏ ਵਕਤ ਦੇ ਨਾਲ ਬਦਲਦੀ ਰਹੀ।
ਨਾ ਨਾ ਨਾ, ਇਹ ਤੁਸੀਂ ਮੁਸਲਮਾਨਾਂ ਵਾਲੀਆਂ ਗੱਲਾਂ ਕਰ ਰਹੇ ਹੋ।
ਮੈਂ ਨਹੀਂ ਕਰਦਾ, ਬਾਈਬਲ ਆਏ ਵਕਤ ਤੁਹਾਡੀ ਅਕੋਰਡਿੰਗ ਆ। ਤੁਸੀਂ ਗੂਗਲ ਸਰਚ ਕਰ, ਮੈਂ ਗੂਗਲ ਤੇ ਮੈਂ ਸਿੱਖ ਮੈਂ ਸਿੱਖ ਹੋ ਕੇ ਨਹੀਂ ਪਾਇਆ ਗੂਗਲ ਤੇ ਕੁਝ।
ਨਹੀਂ, ਉਹ ਟ੍ਰਾਂਸਲੇਟ ਉਹ ਵੀਰ ਜੀ, ਮੈਨੂੰ ਜ਼ਰੂਰਤ ਨਹੀਂ ਮਨਾਉਣ ਤੇ ਤੁਹਾਨੂੰ, ਸਾਡਾ ਕੀ ਫੇਥ ਹੈ ਤੇ ਨਾ ਤੁਹਾਨੂੰ ਜ਼ਰੂਰਤ ਨਾ
ਓਕੇ ਭੈਣ ਜੀ, ਇੱਕ ਮੈਨੂੰ ਜਵਾਬ ਆ। ਹੁਣ ਮੈਂ ਸਟਰੋਂਗਲੀ ਪੁੱਛਦਾ, ਮੈਂ ਅਕੋਰਡਿੰਗ ਐਜ ਏ ਧਰਮ ਦੀ ਖਾਤਿਰ ਔਰ ਧਰਮ ਨੂੰ ਮੁੱਖ ਰੱਖ ਕੇ ਪੁੱਛਣ ਲੱਗਾ ਕਿ ਬਾਈਬਲ ਦੇ ਵਿੱਚ ਜੀਸਸ ਦੇ ਪੈਦਾ ਹੋਣ ਦਾ ਜਿਹੜਾ ਅਸੀਂ ਪੱਚੀ ਦਸੰਬਰ ਦਾ ਜਨਮ ਮਨਾਉਂਦੇ ਆ, ਉਹਦਾ ਹਵਾਲਾ ਹੈ?
ਬਿਲਕੁਲ ਨਹੀਂ। ਦੇਖੋ, ਤੁਸੀਂ ਪੈਦਾ ਹੋਏ ਕਿੰਨਾ ਟਾਈਮਾਂ ਦੇ ਵਿੱਚ
ਭੈਣ, ਤੇਰੇ ਕੋਲ ਤੇ ਜੀਸਸ ਦੇ ਪੈਦਾ ਹੋਣ ਦਾ ਹਵਾਲਾ ਨਹੀਂ ਤੇ ਤੁਸੀਂ ਗੁਰੂ ਨਾਨਕ ਦੀ ਬਾਣੀ ਦੇ ਗਲਤ ਅਰਥ ਕਰਕੇ ਲੋਕਾਂ ਨੂੰ ਭਰਮਾਉਣ ਲੱਗ ਗਏ।
ਜੀਸਸ ਪੈਦਾ ਤਾਂ ਹੋਏ ਨਾ, ਜੀਸਸ ਪੈਦਾ ਤਾਂ ਹੋਏ ਨਾ, ਜੀਸਸ ਪੈਦਾ ਤਾਂ ਹੋਏ ਨਾ, ਡੇਟ ਨਹੀਂ ਦਿੱਤੀ ਗਈ ਉਹਦੇ ਵਿੱਚ।
ਕਿਉਂ ਨਹੀਂ ਦਿੱਤੀ ਗਈ?
ਜੀਸਸ ਪੈਦਾ
ਔਰ ਮੈਂ ਦੱਸਾਂ ਡੇਟ ਕਿੱਥੋਂ ਲਈ ਜਾਂਦੀ ਹੈ?
ਹਮ
ਉਹ ਡੇਟ ਕਿਵੇਂ ਮਿਥੀ ਗਈ? ਉਹ ਪਵਿੱਤਰ ਕੁਰਾਨ ਦਾ ਕਰਕੇ ਮਿਥੀ ਗਈ। ਕੁਰਾਨ ਦੇ ਹਵਾਲੇ ਤੋਂ ਉਹ ਡੇਟ ਦੀ ਮਿੱਥ ਲਈ ਗਈ।
ਅੱਛਾ, ਮੈਂ ਵੀਰ ਜੀ ਦੇਖੋ, ਮੈਨੂੰ ਨਹੀਂ ਲੱਗਦਾ ਕਿ ਆਪਣੀ ਬਹਿਸ ਕਦੀ ਖਤਮ ਹੋਏਗੀ ਜੇ ਆਪਾਂ
ਹੋਏਗੀ ਨਹੀਂ। ਇਹਦਾ ਮਤਲਬ
ਇਹ ਇਹ ਨਹੀਂ ਹੋਣੀ, ਕਿਉਂਕਿ ਨਾ ਤੁਸੀਂ ਮੇਰੇ ਮਾਈਂਡ ਨੂੰ ਚੇਂਜ, ਮੇਰੀਆਂ ਵਿਚਾਰਾਂ ਨੂੰ ਚੇਂਜ ਕਰ ਸਕਦੇ ਆ, ਨਾ ਮੈਂ ਤੁਹਾਡੇ ਵਿਚਾਰਾਂ ਨੂੰ ਚੇਂਜ ਕਰ ਸਕਦੀ ਨਾ ਤੁਸੀਂ ਮੇਰੇ ਸਮਝ।
ਹੂੰ ਤੁਸੀਂ ਚੇਂਜ ਨਹੀਂ ਕਰ ਸਕਦੇ। ਔਰ ਤੁਸੀਂ ਆਪਣੇ ਇੱਕ ਮਿੰਟ ਇੱਕ
ਹਾਂਜੀ, ਤੇ ਨਾ ਮੈਂ ਚੇਂਜ ਕਰਨਾ ਚਾਹਾਂਗੀ। ਠੀਕ ਹੈ, ਜੋ ਤੁਹਾਡੀ ਸਮਝ ਹੈ, ਜੋ ਤੁਹਾਡੀ ਸੋਚ ਹੈ, ਤੁਹਾਨੂੰ ਮੁਬਾਰਕ ਹੋਏ।
ਤੁਸੀਂ ਕਦੀ ਕਿਸੇ ਸਿੱਖ ਨੂੰ ਡੋਰ ਟੂ ਡੋਰ ਜਾ ਕੇ ਸਿੱਖ ਬਣਨ ਵਾਸਤੇ ਪ੍ਰੇਰਨਾ ਵੇਖਿਆ?
ਤੇ ਮੈਨੂੰ ਕੀ ਜ਼ਰੂਰਤ, ਮੈਂ ਵੀ ਮੈਨੂੰ ਕਦੀ ਤੁਸੀਂ ਦੇਖਿਆ?
ਮੈਂ ਦੱਸਦਾ ਤੁਹਾਨੂੰ,
ਮੈਨੂੰ
ਮੈਂ ਦੱਸਦਾ, ਤੇਰਾ ਰੂਪ ਦੱਸਦਾ, ਮੈਂ ਆਪਣੀ ਭੈਣ ਵਰਗੀ ਹੋਰ ਭੈਣ ਦੱਸ ਦਿੰਦਾ।
ਨਹੀਂ, ਹੋਰ ਹੋਣਗੇ, ਫੇਥ ਨਾਲ ਗੱਲ ਕਰ ਰਹੇ ਹਾਂ।
ਸੁਣੋ ਨਾ, ਸੁਣ ਮੇਰੀ ਭੈਣ, ਪਹਿਲੇ ਸੁਣਨਾ ਸੁਣਨਾ ਸੁਣਨ ਦੀ ਹਿੰਮਤ ਰੱਖੋ, ਥੋੜੀ ਚਾਹਤ ਰੱਖੋ ਕਿ ਵਾਕਿਆ ਕੁਝ ਕਹਿ ਰਿਹਾ ਕੋਈ।
ਹਾਂ ਹੂੰ
ਮੈਂ ਮਿਲਟਨ ਕੀਨਜ਼ ਸੀ
ਜ਼ਿਆਦਾ ਸੁਣਾਉਂਦੇ ਆ, ਸੁਣਦੇ ਘੱਟ ਆ।
ਨਾ, ਫਿਰ ਸੁਣ ਜਾਂ ਫਿਰ ਤੁਸੀਂ ਗੱਲ ਪੂਰੀ ਸੁਣ ਲਓ, ਫਿਰ ਉਸ ਤੋਂ ਬਾਅਦ ਤੁਹਾਡੀ ਵਾਰੀ ਆ ਜਾਏਗੀ। ਬੋਲੋ ਤੁਸੀਂ ਪਹਿਲਾਂ ਬੋਲੋ, ਮੈਂ ਚੁੱਪ ਕਰ ਜਾਣਾ।
ਤੁਸੀਂ ਵਾਰੀ ਨਹੀਂ ਦਿੰਦੇ, ਤੁਸੀਂ ਵਾਰੀ ਨਹੀਂ ਦਿੰਦੇ ਵੀਰ ਜੀ।
ਚਲੋ ਦੱਸੋ, ਮੈਂ ਚੁੱਪ ਕਰ ਜਾਣਾ।
ਹਾਂਜੀ, ਅੱਛਾ, ਤੁਸੀਂ ਇਸ ਵੇਲੇ ਮੇਰੇ ਨਾਲ ਗੱਲ ਕਰ ਰਹੇ, ਠੀਕ ਹੈ?
ਹੂੰ
ਮੈਨੂੰ ਹੋਰਨਾਂ ਦਾ ਹਵਾਲਾ ਨਹੀਂ ਚਾਹੀਦਾ, ਫਲਾਨਾ ਕੀ ਕਰਦਾ ਕਿ ਢਮਕਾਨਾ ਕੀ ਕਰਦਾ, ਠੀਕ ਹੈ?
ਹੂੰ ਹੂੰ
ਹੁਣ ਜਿਹੜੀਆਂ ਗਲਤੀਆਂ ਉੱਥੇ ਤੁਸੀਂ ਕਹਿੰਦੇ ਕਿ ਪਾਸਟਰ ਸਾਹਿਬਾਨਾਂ ਨੇ ਕੀਤੀਆਂ ਤੇ ਉਹਨਾਂ ਦੇ ਕਾਰਨ ਉਹਨਾਂ ਤੇ ਦੁੱਖ ਮੁਸੀਬਤ ਆਏ, ਭਾਈ ਪਰਮਜੀਤ ਸਿੰਘ ਜੀ ਨੂੰ ਗੁੱਸਾ ਚੜਿਆ, ਉਹਨਾਂ ਦੇ ਦੋ ਚਾਰ ਲਫ਼ਜ਼ ਬੋਲ।
ਭੈਣ ਜੀ, ਅੱਜ ਤੁਸੀਂ ਭਾਈ ਕਹਿ ਰਹੇ ਆ, ਆਪਣੀ ਵੀਡੀਓ ਦੇ ਵਿੱਚ ਤੁਸੀਂ ਬਹੁਤ ਵੱਧ ਸ਼ਬਦ ਵਰਤ ਰਹੇ ਸੀ, ਤੁਹਾਡੀ ਜ਼ੁਬਾਨ ਕਿਉਂ ਬਦਲੀ?
ਆਫ ਕੋਰਸ ਉਸ ਵੇਲੇ ਗੁੱਸੇ 'ਚ ਸੀ, ਬਿਲਕੁਲ ਉਸ ਵੇਲੇ ਅਸੀਂ ਗੁੱਸੇ 'ਚ ਸੀ, ਹਮੇਸ਼ਾ ਗੁੱਸੇ 'ਚ ਨਹੀਂ ਰਹਿ ਸਕਦੇ ਅਸੀਂ।
ਅੱਜ ਅਸੀਂ ਗੁੱਸੇ 'ਚ ਹਾਂ, ਅੱਜ ਅਸੀਂ ਗੁੱਸੇ 'ਚ ਹਾਂ।
ਤੇ ਚਲੋ ਫਿਰ ਮੈਂ ਹੁਣ ਤੁਸੀਂ ਗੁੱਸਾ ਆਪਣਾ ਲਾਉਣ ਲਈ ਮੈਨੂੰ ਫਾਂਸੀ ਦੇ ਦਿਓ, ਜੇ ਇਹ ਇਹ ਹੋ ਸਕਦਾ ਤਾਂ ਫਾਂਸੀ ਦੇ ਦਿਓ, ਗੋਲੀ ਮਾਰ ਦਿਓ।
ਇਹ ਤਾਂ ਨਹੀਂ ਹੁੰਦਾ। ਤੁਹਾਡੇ ਕਹਿਣ ਦਾ ਮਤਲਬ ਤੁਹਾਨੂੰ ਇੱਕ ਇੱਕ ਬੰਨੇ ਸਾਡੀ ਭੈਣ ਹੋ ਜਾਵੇ, ਇੱਕ ਬੰਨੇ ਹੋ ਜਾਵੇ, ਦੋਨਾਂ ਨੂੰ ਇਕੱਠਿਆਂ ਫਾਂਸੀ ਚੜ੍ਹਦਾ ਜਾਵੇ?
ਨਹੀਂ, ਇਹ ਤਾਂ ਹੁਣ ਮਤਲਬ ਕਿ ਤੁਹਾਨੂੰ ਪਤਾ ਹੋਊਗਾ, ਤੁਸੀਂ ਕਹਿੰਦੇ ਸੀ ਸਾਨੂੰ ਗੁੱਸਾ ਠੰਡਾ, ਤੁਹਾਡਾ ਗੁੱਸਾ ਠੰਡਾ ਹੋ ਜੇ ਹੋਣਾ ਹੀ ਨਹੀਂ ਨਾ।
ਇੰਜ ਨਹੀਂ ਹੁੰਦਾ, ਇੰਜ ਨਹੀਂ ਹੁੰਦਾ ਭੈਣ ਜੀ। ਦੇਖੋ, ਇੰਜ ਨਹੀਂ, ਇਹ ਸਭ ਗੱਲਾਂ ਗਲਤ ਨੇ, ਸਭ ਗੱਲਾਂ ਗਲਤ ਨੇ।
ਜੇ ਤੁਸੀਂ ਮੇਰੇ ਭਰਾ ਆ ਨਾ, ਜੇ ਤੁਸੀਂ ਮੇਰੇ ਤੇ
ਇਹ ਅਹਿੰਸਾ ਵਾ, ਇਹ ਇਹਨੂੰ ਅਸੀਂ ਅਹਿੰਸਾ ਕਹਿੰਦੇ ਹਾਂ। ਆਹ ਜਿਹੜਾ ਤਰੀਕਾ ਇਹ ਅਹਿੰਸਾ, ਅਹਿੰਸਾ ਕੋਈ ਵੀ।
ਨਾ ਨਾ, ਜੇ ਹੁਣ ਤੁਸੀਂ ਮੈਨੂੰ ਕਿਹਾ, ਮੈਂ ਤੁਹਾਨੂੰ ਪਹਿਲਾਂ ਆਲਰੇਡੀ ਦੱਸਿਆ, ਬਿਸ਼ਪ ਸਾਹਿਬ ਦਰਬਾਰ ਸਾਹਿਬ ਗਏ ਸੀਗੇ ਔਰ ਸਾਡੀ ਮੀਟਿੰਗ ਆਲਰੇਡੀ ਇੱਕ ਹੋ ਚੁੱਕੀ ਆ, ਸਾਡੀ ਮੀਟਿੰਗ ਇੱਕ ਹੋਰ ਇੱਥੇ ਲੋਕਲ ਕਮਿਊਨਿਟੀ ਨਾਲ ਹੋ ਰਹੀ ਆ, ਮੈਂ ਰਿਟਨ ਦੇ ਵਿੱਚ ਦੇ ਰਹੀ ਆ। ਤੁਸੀਂ ਮੇਰੇ ਤੋਂ ਹੋਰ ਕੀ ਚਾਹੁੰਦੇ ਹੋ?
ਤੁਸੀਂ ਮੇਰੇ ਤੋਂ ਹੋਰ ਕੀ ਚਾਹੁੰਦੇ ਮੈਨੂੰ ਦੱਸੋ।
ਤੇ ਜਿਹੜਾ ਉਹ ਪਰਮਜੀਤ ਸਿੰਘ ਆ, ਇੱਕ ਮਿੰਟ, ਪਰਮਜੀਤ ਸਿੰਘ ਦੇ ਪ੍ਰਤੀ ਜਿਹੜੀਆਂ ਵੀਡੀਓ ਆਈਆਂ ਤੁਸੀਂ ਤਕਰੀਬਨ ਸਾਰੀਆਂ ਸੁਣ ਲਈਆਂ ਹੋਣਗੀਆਂ ਕਿ ਜਾਂ ਸਿਰਫ ਆਪਣੀ ਸੀ ਵੀਡੀਓ ਤੱਕ ਹੀ ਸੀਮਿਤ ਹੈਗੇ ਆ?
ਜੀ। ਮੈਂ ਮੋਸਟਲੀ ਵੀਡੀਓ ਸਾਰੀਆਂ ਸੁਣੀਆਂ।
ਓਕੇ, ਤੁਸੀਂ ਉਹਦੇ ਵਿੱਚ ਬਕਾਇਦਾ ਇਹ ਗੱਲ ਸੁਣੀ ਸੀ ਨਾ ਕਿ ਸਿੱਖ ਭਾਈਚਾਰੇ ਨੂੰ ਇਕੱਠਿਆਂ ਹੋ ਕੇ ਇਹ ਉਸ ਨੂੰ ਜਲਾ ਦੇਣਾ ਚਾਹੀਦਾ, ਉਸ ਨੂੰ ਮਾਰ ਦੇਣਾ ਚਾਹੀਦਾ, ਉਸ ਨੂੰ ਖਤਮ ਕਰ ਦੇਣਾ ਚਾਹੀਦਾ?
ਕਿੰਨੇ ਕਿਹਾ ਸੀ? ਕਿੰਨੇ ਕਿਹਾ ਸੀ?
ਪਤਾ ਨਹੀਂ ਭੈਣ, ਮੈਂ ਨਾਂ ਨਹੀਂ ਲਿਆ ਉਸ ਬੰਦੇ ਦਾ, ਮੈਂ ਸਿਰਫ ਅਪਡੇਟ ਦੇਖਦਾ ਰਹਿਣਾ ਫੇਸਬੁੱਕ ਤੇ।
ਮੈਂ ਨਹੀਂ ਆਪ ਨਹੀਂ ਆਪਣੇ ਮਸੀਹ ਭਾਈਚਾਰੇ ਵਿੱਚੋਂ ਸੀ ਜਾਂ ਆਪਣੇ ਭਾਈਚਾਰੇ
ਮਸੀਹ ਭਾਈਚਾਰੇ ਚ ਸੀ, ਉਸ ਬੰਦੇ ਦੇ ਸਾਹਮਣੇ ਸਮਥਿੰਗ ਸ਼ਾਇਦ ਲੈਪਟਾਪ ਪਿਆ ਸੀ, ਕੁਝ ਇੰਜ ਸੀਗਾ।
ਜੀ ਗੁੱਸੇ ਸੀ? ਹਾਂ, ਇਕਬਾਲ ਗਿੱਲ ਸੀਗੇ, ਉਹ ਸਿਰ ਤੋਂ ਉਹਨਾਂ ਦੇ ਵਾਲ ਨਹੀਂ ਸੀ ਨਾ।
ਹਾਂ, ਮੇਰੇ ਸਾਹਮਣੇ ਆਵੇ ਜਾਂ ਮੈਂ ਕਿਵੇਂ ਕਰਾਂ? ਅੱਛਾ, ਇਹ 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 ਲਫ਼ਜ਼ ਅਸੀਂ ਤੁਹਾਡੇ ਲਈ ਬੋਲੇ, ਗਲਤੀ ਤੁਹਾਡੀ ਵੀ ਸੇਮ ਹੀ ਆ।
ਦੇਖੋ ਗੁੱਸੇ ਦੀ ਦੂਸਰੇ ਦਿਨ ਦੇ ਉਹਨਾਂ ਦੇ ਬਿਆਨ ਸੁਣੇ। ਵੀਰ ਜੀ ਮੇਰੇ ਫੇਸ
ਗੁਰਬਾਣੀ ਦੀ ਤੋਹੀਨ ਕਰ ਦੇਣੀ ਔਰ ਕਿਸੇ ਨੂੰ ਗਾਲ ਕੱਢ ਦੇਣੀ ਅਸੀਂ ਬਰਾਬਰ ਮੰਨਦੇ ਹਾਂ।
ਨਹੀਂ, ਮੇਰੇ ਫੇਸਬੁੱਕ ਨੂੰ ਤੁਸੀਂ ਵੀਰ ਵੀਰ ਜੀ, ਮੇਰੇ ਫੇਸਬੁੱਕ ਨੂੰ ਖੋਲੋ ਤੇ ਦੇਖੋ।